ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਬਣਾ ਰਹੇ ਹਾਂ ਪੇੜੇ। ਪੇੜੇ ਬਣਾਉਣ ਦੇ ਲਈ ਆਪਾਂ ਨੂੰ ਚਾਹੀਦਾ ਇੱਕ ਕੌਲੀ ਬੇਸਣ ਦੀ ਤੇ ਇੱਕ ਕੌਲੀ ਆਟੇ ਦੀ, ਇੱਕ ਚੀਨੀ ਤੇ ਇੱਕ ਦੁੱਧ ਜੀ। ਚਾਰ ਚੀਜ਼ਾਂ ਚਾਹੀਦੀਆਂ ਨੇ ਆਪਾਂ ਨੂੰ। ਇਹ ਆਪਣੇ ਆਮ ਘਰ ਹੀ ਹੁੰਦੀਆਂ ਜੀ। ਪਹਿਲਾਂ ਪਾਵਾਂਗੇ ਆਪਾਂ ਆਟਾ, ਹੁਣ ਨਹੀਂ ਬੇਸਣ ਆ ਜੀ। ਹੁਣ ਇਹਨਾਂ ਨੂੰ ਦੋਨਾਂ ਚੀਜ਼ਾਂ ਨੂੰ ਆਪਾਂ ਭੁੰਨਾਂਗੇ ਪਹਿਲਾਂ, ਜਿੰਨੇ ਤੱਕ ਇਹ ਬਰਾਊਨ ਨਹੀਂ ਹੁੰਦੇ। ਇਹ ਆਪਾਂ ਬਿਨਾਂ ਘਿਓ ਤੋਂ ਬਣਾ ਰਹੇ ਹਾਂ ਜੀ, ਭੁੰਨ ਰਹੇ ਹਾਂ ਆਟੇ ਨੂੰ। ਆਹ ਦੇਖੋ ਜੀ ਆਪਣਾ ਆਟਾ ਇਹ ਹਲਕਾ ਜਿਹਾ ਬਰਾਊਨ ਹੋ ਗਿਆ। ਥੋੜਾ ਜਿਹਾ ਆਪਾਂ ਇਹਨੂੰ ਹੋਰ ਭੁੰਨਾਂਗੇ ਫਿਰ ਆਪਣਾ, ਤਾਂ ਕਿ ਪੇੜੇ ਵਧੀਆ ਬਣ ਜਾਣ, ਵੀ ਕੱਚੇ ਨਾ ਰਹਿਣ। ਆਪਾਂ ਹੁਣ ਇਹਦੇ ਵਿੱਚ ਦੁੱਧ ਪਾਤਾ ਜੀ, ਵਿੱਚ ਪਾਤੀ ਚੀਨੀ। ਹੁਣ ਜਦੋਂ ਦੁੱਧ ਨੂੰ ਉਬਾਲਾ ਆ ਗਿਆ ਤੇ ਫਿਰ ਵਿੱਚ ਆਪਾਂ ਐਡ ਕਰਾਂਗੇ ਆਟਾ ਜਿਹੜਾ ਭੁੰਨਿਆ ਹੋਇਆ ਸੀ ਉਹ ਵਾਲਾ। ਆਹ ਦੇਖੋ ਜੀ, ਕੌਲੀ ਦੁੱਧ ਦੀ ਪਾਈ ਸੀ, ਇਹਨੂੰ ਉਬਾਲ ਆ ਗਿਆ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਸਮਾਨ ਜਿਹੜਾ ਆਪਾਂ ਭੁੰਨਿਆ ਹੋਇਆ ਸੀ ਆਟਾ। ਨਾਲ ਨਾਲ ਆਪਾਂ ਕੜਛੀ ਫੇਰੀ ਚੱਲਾਂਗੇ ਤਾਂ ਕਿ ਕੋਈ ਗੰਢ ਨਾ ਪਵੇ। ਆਹ ਦੇਖੋ ਜੀ, ਆਪਣਾ ਵਧੀਆ ਹੋ ਗਿਆ ਆਟਾ ਸੌਫਟ, ਤੇ ਹੁਣ ਇਹਨੂੰ ਆਪਾਂ ਬਾਹਰ ਕੱਢਾਂਗੇ, ਫਿਰ ਠੰਡਾ ਹੋਣ ਲਈ ਰੱਖਾਂਗੇ। ਕੜਾਹੀ ਦੇ ਨਾਲ ਨਹੀਂ ਲੱਗਿਆ ਇਹ। ਆਹ ਦੇਖੋ ਜੀ, ਆਪਣਾ ਆਟਾ ਹੋ ਗਿਆ ਠੰਡਾ। ਹੁਣ ਆਪਾਂ ਇਹਨੂੰ ਗੁੰਨਾਂਗੇ ਇਸ ਤਰ੍ਹਾਂ। ਆਹ ਦੇਖੋ ਜੀ, ਹੁਣ ਆਪਾਂ ਨਿੱਕੇ ਨਿੱਕੇ ਐ ਵੱਟਾਂਗੇ ਪੇੜੇ। ਹੁਣ ਆਪਣੇ ਪੇੜੇ ਹੋ ਗਏ ਜੀ ਤਿਆਰ। ਹੁਣ ਆਪਾਂ ਸਜਾਵਟ ਦੇ ਲਈ ਉੱਪਰ ਇਹਨਾਂ ਦੇ ਬਦਾਮ ਉਹ ਕਰ ਦਿਆਂਗੇ। ਇਹ ਤੁਸੀਂ ਬਣਾ ਸਕਦੇ ਹੋ ਜੀ, ਵੱਧ ਵੀ ਬਣਾ ਸਕਦੇ ਹੋ, ਘੱਟ ਵੀ ਬਣਾ ਸਕਦੇ ਹੋ, ਥੋੜੇ ਆਟੇ ਦਾ ਵੀ ਬਣਾ ਸਕਦੇ ਹੋ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ ਜ਼ਰੂਰ ਕਰਨਾ। ਧੰਨਵਾਦ ਜੀ।